ਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਕਾਰਨ ਅੱਜ ਪੰਜਾਬ ਦਾ ਕੱਲਾ ਕੱਲਾ ਨੌਜਵਾਨ ਆਪਣੇ ਆਪਣੇ ਲੈਵਲ ਤੇ ਜਿੰਨੇ ਕੁ ਜੋਗਾ ਬੰਦਾ ਹੈਗਾ, ਸਾਰੇ ਕੁਛ ਨਾ ਕੁਛ ਕਰ ਰਹੇ ਨੇ ਉਸ ਆਪਣੇ ਭੈਣ ਭਰਾਵਾਂ ਲਈ ਜੋ ਹੜ੍ਹ ਦੇ ਨਾਲ ਪੀ- ਪੀੜਤ ਹੋਏ ਨੇ, ਵੀ ਕਹਿਣ ਦਾ ਭਾਵ ਕੁਦਰਤੀ ਜਿਨ੍ਹਾਂ ਨੂੰ ਮਾਰ ਪਈ ਆ। ਸੋ ਮੈਂ ਅੱਜ ਬੇਨਤੀ ਕਰਦਾ ਸਾਰਿਆਂ ਨੂੰ, ਇਹ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਅੱਜ ਜਾ ਰਹੇ ਹਾਂ ਹਰੀਕੇ ਪੱਤਣ ਬਾਈ ਪਾਲ ਖਰੋੜ ਦੇ ਸਹਿਯੋਗ ਦੇ ਲਈ, ਜਿਨ੍ਹਾਂ ਨੇ ਤਰਨਤਾਰਨ ਜ਼ਿਲ੍ਹੇ ਦੇ ਤਿੰਨ ਪਿੰਡ ਗੋਦ ਲਏ ਹੋਏ ਨੇ। ਸੋ ਆਪਣੀ ਵੀ ਜ਼ਿੰਮੇਵਾਰੀ ਬਣਦੀ ਆ ਇਸ ਤਰ੍ਹਾਂ ਦੇ ਇਨਸਾਨਾਂ ਦੇ ਨਾਲ ਖੜਨ ਦੀ, ਜੋ ਆਲਰੇਡੀ ਬਹੁਤ ਚੰਗਾ ਕੰਮ ਕਰ ਰਹੇ ਨੇ। ਸੋ ਹਰੀਕੇ ਪੱਤਣ ਜਾ ਰਹੇ ਹਾਂ ਜੀ। ਆਪਣੇ ਫਰਜ਼ ਬਣਦੇ ਨੇ। ਚਾਰਾ ਹੋ ਗਿਆ ਜੀ, ਡੀਜ਼ਲ ਹੋ ਗਿਆ, ਖਾਣ ਪੀਣ ਦੀਆਂ ਕੁਝ ਚੀਜ਼ਾਂ ਹੋ ਗਈਆਂ, ਮੈਡੀਸਨ ਹੋ ਗਈਆਂ, ਔਰ ਖਾਸ ਕਰਕੇ ਜਾਨਵਰਾਂ ਦੇ ਲਈ ਬਹੁਤ ਵਧੀਆ ਉਪਰਾਲਾ ਤੁਹਾਨੂੰ ਪਤਾ ਨਵਜੀਵਨ ਵੈਲਫੇਅਰ ਸੁਸਾਇਟੀ ਆਲਰੇਡੀ ਕਰ ਰਹੀ ਹੈ, ਔਰ ਉੱਥੇ ਵੀ ਆਪਣੀ ਟੀਮ ਪੂਰੀ ਪ੍ਰੋਪਰ ਲੈ ਕੇ ਜਾ ਰਹੇ ਨੇ। ਦੇਖੋ, ਕੋਈ ਕੰਬਲ, ਕਿਸੇ ਨੂੰ ਕਿਸੇ ਵੀ ਚੀਜ਼ ਉੱਥੇ ਲੋੜ ਹੋਊਗੀ, ਲੋੜ ਦੇ ਅਨੁਸਾਰ ਉਹਨਾਂ ਨੂੰ ਇਹ ਸਮਾਨ ਦਿੱਤਾ ਜਾਊਗਾ। ਹਾਂਜੀ ਰਮਨ ਜੀ, ਤਿਆਰੀ ਹੈ ਫਿਰ ਪੂਰੀ?
ਹਾਂਜੀ ਹਾਂਜੀ, ਤਿਆਰੀ ਹੈ ਵੀਰੇ, ਬਸ ਨਿਕਲਦੇ ਆ ਦਸ ਪੰਦਰਾਂ ਮਿੰਟ ਹੋਰ, ਬਸ ਆਹ ਲਾ ਲਈਏ ਬੈਨਰ ਜੇ।
ਬਸ ਠੀਕ ਆ ਵੀਰੇ, ਇਹ ਵੀ ਜ਼ਰੂਰੀ ਨੇ, ਚਲੋ।
ਹਾਂਜੀ ਹਾਂਜੀ ਜੀ, ਤੇ ਬਾਕੀ ਓਕੇ ਏਅਰਪੋਰਟ, ਬਾਕੀ ਅੱਗੇ ਜਾ ਕੇ ਦਿਖਾਉਂਦੇ ਹਾਂ। ਵੀਰਪਾਲ ਖਰੋੜ ਕੋਲ ਜਾਂਦੇ ਹਾਂ ਜੀ, ਤੇ ਗੁਲਜ਼ਾਰ ਗਰੁੱਪ ਆਫ ਇੰਸਟੀਟਿਊਸ਼ਨਸ the special thank you, ਜਿਨ੍ਹਾਂ ਨੇ ਇੱਕ ਲੱਖ ਰੁਪਏ ਡੋਨੇਟ ਕੀਤਾ ਤੇ ਹੋਰ ਵੀ ਕਾਫੀ ਤਰੀਕਿਆਂ ਦੀ ਸੇਵਾ ਕੀਤੀ। ਤੇ ਈਡੀ ਸਰ, ਐਮਡੀ ਸਰ, ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ ਤਹਿ ਦਿਲੋਂ, ਤੇ ਸਾਰਿਆਂ ਨੂੰ ਇੱਕ ਰਿਕੁਐਸਟ ਕਰੂੰਗਾ ਕਿ ਵੱਧ ਚੜ੍ਹ ਕੇ ਤੁਸੀਂ ਵੀ ਅੱਗੇ ਆ ਕੇ ਸੇਵਾ ਕਰੋ।
ਠੀਕ ਹੈ ਜੀ, ਆ ਦੇਖੋ ਸਾਰੇ ਭਰਾ ਨਾਲ ਨੇ। ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ ਗੁਲਜ਼ਾਰ ਮੋਟਰ ਦਾ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਜਿਹੜੀ ਹੈ ਭੇਜੀ ਹੈ, ਜਿਹਦੇ ਵਿੱਚ ਪਸ਼ੂਆਂ ਦਾ ਚਾਰਾ ਤੇ ਖਾਣ ਪੀਣ ਦਾ ਸਮਾਨ, ਸੈਨੇਟਰੀ ਪੈਡ ਤੇ ਤਿੰਨ ਸੌ ਦੇ ਕਰੀਬ, ਤਿੰਨ ਸੌ ਲੀਟਰ ਦੇ ਕਰੀਬ ਡੀਜ਼ਲ, ਜੋ ਜੋ ਚੀਜ਼ਾਂ ਦੀ ਲੋੜੀਂਦੀਆਂ ਚੀਜ਼ਾਂ ਨੇ। ਜਾ ਰਹੇ ਹਾਂ ਬਾਈ ਪਾਲ ਖਰੋੜ ਉਹਨਾਂ ਕੋਲ, ਜੋ ਜੋ ਲੋੜੀਂਦੀਆਂ ਚੀਜ਼ਾਂ ਉੱਥੇ ਲੈ ਕੇ ਜਾ ਰਹੇ ਹਾਂ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉੱਨੀ ਹਜ਼ਾਰ ਤਿੰਨ ਸੌ ਅੱਠ ਦਾ ਡੀਜ਼ਲ ਪੈ ਗਿਆ, ਇੱਕ ਇੱਕ ਕੈਨ ਭਰ ਗਿਆ, ਸੇਮ ਇੱਕ ਹੋਰ ਭਰਨਾ ਇਹਦੇ ਨਾਲ ਦਾ। ਆ ਤੁਸੀਂ ਦੇਖ ਸਕਦੇ ਹੋ ਆਪਣੇ ਲੈਫਟ ਹੈਂਡ ਸਾਈਡ ਸਾਹਮਣੇ ਇਹ ਦਰਿਆ ਵਾਲਾ ਰਸਤਾ, ਜਿੱਧਰ ਪਾਣੀ ਸਾਰਾ ਆ ਗਿਆ, ਜਿੱਥੇ ਗੱਡੀ ਜਾ ਰਹੀ ਹੈ। ਇਹ ਵੀ ਇੱਕ ਬੰਨੇ ਹੈ, ਬੰਨ ਦੇ ਉੱਤੇ ਹੀ ਗੱਡੀ ਜਾ ਰਹੀ ਹੈ। ਕਿ ਇੱਧਰਲੇ ਪਾਸੇ ਪਿੰਡ ਨੇ, ਦੇਖੋ ਇਹ ਬਸ ਕੱਲਾ ਰੋਡ ਕਿਤੇ ਨਹੀਂ ਜਾਂਦਾ, ਇੱਧਰ ਪਿੰਡ ਨੇ, ਇੱਧਰ ਦਰਿਆ ਏ। ਇਹ ਇੱਕ ਬਸ ਬੰਨ ਦਾ ਵੀ ਕੰਮ ਕਰਦਾ ਇਹ, ਔਰ ਇੱਕ ਰੋਡ ਵੀ ਹੈ ਜਿੱਥੇ ਗੱਡੀ ਹੁਣ ਚੱਲ ਰਹੀ ਆ। ਤੇ ਆਹ ਤਿੰਨ ਪਿੰਡ ਜਿਹੜੇ ਗੋਦ ਲਏ ਹੋਏ ਨੇ, ਇਹ ਤੁਸੀਂ ਸਾਰੇ ਆਹ ਸਕਰੀਨ ਦੇ ਉੱਤੇ ਦੇਖ ਰਹੇ ਹੋ, ਝੁੱਗੀਆਂ ਪੀਰ ਬਖਸ਼, ਰਾਮ ਸਿੰਘ ਵਾਲਾ ਤੇ ਰਾਧ ਲੱਗੇ। ਆ ਦੇਖੋ, ਉਹ ਇੱਧਰਲੇ ਪਾਸੇ ਪਾਣੀ ਆ, ਦੂਜੇ ਪਾਸੇ ਸਾਰਾ ਸੁੱਕਾ ਪਿਆ। ਆਹ ਦੇਖੋ ਬਈ ਯਾਰ, ਉਰੇ ਕੀ ਹਾਲ ਸੀਗਾ ਦੋ ਚਾਰ ਦਿਨ ਪਹਿਲਾਂ। ਦੇਖੋ ਆਹ ਚੱਲ ਰਿਹਾ ਤਲਾਅ ਚੱਲ ਰਿਹਾ, ਉਹ ਦੇਖੋ ਸਾਰੀ ਜ਼ਮੀਨਾਂ ਦੇ ਰੇਤਾ ਚੜ ਗਿਆ ਸਾਰੇ ਟੂ ਜ਼ੈਡ। ਬਹੁਤ ਤੇ ਭਾਰੀ ਨੁਕਸਾਨ ਹੋਇਆ। ਆਪਣੇ ਆਪਣੇ ਲੈਵਲ ਤੇ ਆਪਾਂ ਜਿੰਨਾ ਕਰ ਸਕਦੇ ਹਾਂ ਵੱਧ ਚੜ ਕੇ ਬਈ ਆਪ ਜਿੰਨੇ ਜੋਗੇ ਆਪਾਂ ਹੈਗੇ ਆ, ਜ਼ਰੂਰ ਇੱਥੇ ਆ ਕੇ ਸਪੋਰਟ ਕਰੋ। ਆਹ ਦੇਖੋ, ਆਹ ਕਿਸ਼ਤੀਆਂ ਨੇ ਬਹੁਤ ਬਈ ਸਾਥ ਦਿੱਤਾ ਪਹਿਲਾਂ। ਤੇ ਇਹ ਦੇਖੋ ਆਹ ਆ ਵੀ ਬਣਿਆ ਹੋਇਆ ਮਿਲਟਰੀ ਵਾਲਾ, ਇਹ ਪਾਕਿਸਤਾਨ ਦਾ ਬਾਰਡਰ ਪੈ ਜਾਂਦਾ ਜੀ। ਆਹ ਬਾਰਡਰ ਆ ਜੀ। ਆਹ ਜ਼ਮੀਨਾਂ ਆ ਤੁਹਾਨੂੰ ਇਸ ਤੋਂ ਬਾਅਦ ਅੱਗੇ ਜਿਹੜੀਆਂ ਜ਼ਮੀਨਾਂ ਨੇ ਸਾਰੀਆਂ, ਇਹ ਪਾਕਿਸਤਾਨ ਦੇ ਬਾਰਡਰ ਚ ਆਉਂਦੀਆਂ ਨੇ, ਇਹ ਵੀ ਤੁਹਾਨੂੰ ਦਿਖਾਉਂਦੇ ਆ।
ਆ ਦੇਖੋ ਜੀ, ਬਾਈ ਪਾਲ ਖਰੋੜ ਬਾਈ ਉਹਨਾਂ ਕੋਲ ਪਹੁੰਚ ਗਏ। ਔਰ ਦੇਖੋ, ਇਹ ਗਰਾਊਂਡ ਲੈਵਲ ਤੇ ਬਾਬਾ ਜੀ ਆਪ ਇੱਥੇ ਸੇਵਾ ਕਰ ਰਹੇ ਨੇ। ਔਰ ਜ਼ਿੰਮੇਵਾਰੀ ਲੈਣੀ ਬਹੁਤ ਸੌਖੀ ਆ, ਨਿਭਾਉਣੀ ਬਹੁਤ ਔਖੀ ਆ। ਔਰ ਤਿੰਨ ਸੌ ਕਿੱਲਾ ਤਿੰਨ ਪਿੰਡਾਂ ਦੀ ਜ਼ਿੰਮੇਵਾਰੀ ਲੈਣੀ ਕੋਈ ਛੋਟੀ ਜਿਹੀ ਗੱਲ ਨਹੀਂ। ਕਰੋੜਾਂ ਦੇ ਵਿੱਚ ਇਹਦਾ ਬਜਟ ਚੱਲ ਗਿਆ ਜੀ। ਪੱਧਰ ਕਰਨੀ, ਤਿੰਨ ਸੌ ਕਿੱਲਾ ਪੱਧਰ ਕਰਨਾ। ਉਹ ਦੇਖੋ ਜੀ, ਹੁਣ ਉਹ ਉੱਥੇ ਦੇਖੋ, ਤੁਸੀਂ ਦੇਖੋਗੇ ਬੰਨ ਲੱਗ ਰਿਹਾ ਜੀ। ਆਹ ਦੇਖੋ ਕਿੰਨੀ ਸੰਗਤ ਸੇਵਾ ਕਰ ਰਹੀ ਆ। ਦੇਖੋ, ਆਪਣੇ ਕੰਮ ਕਾਰ ਛੱਡ ਕੇ ਕਿਸੇ ਲਈ ਖੜਨਾ, ਇਹ ਗੱਲਾਂ ਆਮ ਬੰਦੇ ਦੀ ਨਹੀਂ ਹੁੰਦੀਆਂ। ਸੋ ਜੋ ਚੰਗਾ ਕੰਮ ਕਰ ਰਹੇ ਨੇ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਆਪਣਾ ਫਰਜ਼ ਬਣਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਹਿੱਸਾ ਪਾਓ ਜੀ। ਤਿੰਨ ਪਿੰਡ ਗੋਦ ਲਏ ਨੇ ਜੀ, ਝੁੱਗੀਆਂ ਪੀਰ ਬਖਸ਼, ਰਾਮ ਸਿੰਘ ਵਾਲਾ, ਰਾਧ ਲਕੇ। ਹੁਣ ਉਹੀ ਪਿੰਡਾਂ ਦੇ ਵਿੱਚ ਅਸੀਂ ਖੜ੍ਹੇ ਹਾਂ। ਲਾਈਨ 'ਚ ਪਿੰਡ ਆ ਤਿੰਨ ਸੌ ਕਿੱਲਾ ਘੱਟੋ ਘੱਟ। ਉਹ ਦੇਖੋ ਜੀ, ਬਾਈ ਪਾਲ ਖਰੋੜ ਜੀ ਦੀ ਟੀਮ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ, ਸੰਸਥਾ ਆਪਣਾ ਫਰਜ਼ੀ ਸੇਵਾ ਸੁਸਾਇਟੀ ਪਿੰਡ ਲਚਕਾਣੀ ਵਾਲਿਆਂ ਦੇ ਬਾਈ ਸੇਵਾ ਚੱਲ ਰਹੀ ਹੈ ਗਰਾਊਂਡ ਲੈਵਲ ਤੇ। ਬਾਬਾ ਜੀ ਆਪ ਬੈਠੇ ਨੇ।
ਜੀ ਜੀ ਵੀਰੇ, ਠੀਕ ਹੈ ਵੀਰੇ।
ਪਿੰਡ ਰਾਧ ਲਕੇ, ਜਿਵੇਂ ਤੁਹਾਨੂੰ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸਿਆ, ਪਹੁੰਚ ਚੁੱਕੇ ਹਾਂ ਜੀ। ਤੇ ਇੱਥੇ ਸਭ ਤੋਂ ਜ਼ਿਆਦਾ ਜ਼ਮੀਨ ਪੱਧਰ ਕਰਨ ਦੇ ਲਈ ਟਰੈਕਟਰ ਤੇ ਸੰਗਤ ਲਈ ਬਹੁਤ ਜ਼ਿਆਦਾ ਲੋੜ ਆ। ਤੇ ਉਸ ਤੋਂ ਬਾਅਦ ਇੱਧਰ ਨੂੰ ਆ ਜਾਓ ਯਾਰ, ਅੱਗੇ ਆ ਜਾ ਵੀਰੇ। ਆ ਬਾਬਾ ਜੀ ਨੇ ਤਿੰਨ ਪਿੰਡ ਜਿਹੜੇ ਗੋਦ ਲਏ ਨੇ, ਝੁੱਗੀਆਂ ਪੀਰ ਬਖਸ਼, ਰਾਮ ਸਿੰਘ ਵਾਲਾ ਤੇ ਰਾਧ ਲਕੇ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਆ ਦੇਖੋ ਪੂਰਾ ਤਿੰਨ ਸੌ ਕਿੱਲਾ ਜੀ ਜਿਹੜੀ ਬਾਬਾ ਜੀ ਨੇ ਜ਼ਿੰਮੇਵਾਰੀ ਲਈ ਆ। ਔਰ ਜੇ ਸ- ਸੰਗਤ ਸਪੋਰਟ ਕਰੂਗੀ, ਬਾਬਾ ਜੀ ਨੇ ਇਹ ਵੀ ਨਾਲ ਕਿਹਾ ਕਿ ਵੀ ਹੋਰ ਵੀ ਆਪਾਂ ਪਿੰਡ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਦੇ ਲਈ ਇਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਆਪਣੇ ਬਿਹਾਫ ਤੇ ਜਿੰਨੇ ਜਿੰਨਾ ਕੁ ਵੀ ਹੋ ਸਕਦਾ ਇਸ ਆਪਾਂ ਬਾਬਾ ਜੀ ਦੇ ਨਾਲ ਖੜੀਏ। ਔਰ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਵੀਡੀਓ ਦੇ ਨਾਲ ਇੱਕ ਸਕੈਨਰ ਚਲਾ ਰਿਹਾ ਜੀ। ਔਰ ਜਿੰਨੇ ਛੋਟੀ ਛੋਟੀ ਸ਼ਰਧਾ ਹੈ, ਤੁਸੀਂ ਜ਼ਰੂਰ ਵੱਧ ਚੜ੍ਹ ਕੇ ਇਸ ਇਹ ਚੀਜ਼ ਨਾਲ ਸਪੋਰਟ ਕਰਨਾ। ਮੈਂ ਹੱਥ ਜੋੜ ਕੇ ਤੁਹਾਡੇ ਸਾਰਿਆਂ ਮੂਹਰੇ ਬੇਨਤੀ ਕਰਦਾ। ਬਾਕੀ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ।
ਨਹੀਂ, ਸ਼ਰਾਰਤੀ ਨਹੀਂ ਹੈਗੇ ਜੀ ਉਹ, ਨਾ ਨਾ ਸ਼ਰਾਰਤੀ ਨਹੀਂ ਹੈਗੇ ਜੀ। ਉਹਨਾਂ ਨੇ ਨਾ ਜੀ ਉੱਥੇ ਮੋਟਰ ਵਾਲਾ ਕੋਠਾ, ਤੁਸੀਂ ਉਹਨੂੰ ਕੀ ਕਹਿੰਦੇ ਹੋ, ਮੋਟਰ ਦਾ ਕੋਠਾ ਹੀ ਕਹਿੰਦੇ ਹੋ? ਉਹ ਬੰਦਾ ਕੀ ਕਹਿੰਦਾ, ਕਹਿੰਦਾ ਮੇਰੀ ਕੋਠੀ।
ਤੁਸੀਂ ਸਾਰੇ ਜਾਣਦੇ ਹੋ, ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ, ਬਾਬਾ ਪਾਲ ਖਰੋੜ ਜੀ।
ਕੋਠੀ ਕੋਠੀ ਨੂੰ ਕੌਣ ਪਾ ਦੇਵੇ? ਇਹ ਦੂਜਾ ਕੰਮ ਕਰਨਾ ਥੋੜਾ ਨਹੀਂ ਵੀ ਕੰਮ ਕੱਲਾ ਬਾਪੂ ਜੀ ਜ਼ਮੀਨ ਪੱਧਰ ਕਰਨੀ ਆ ਬਸ, ਬਿਜਾਈ ਆ, ਇਦੋਂ ਇਲਾਵਾ ਇੱਕ ਚੀਜ਼ ਨਹੀਂ ਜੀ। ਨਾ ਅਸੀਂ ਗਲਤ ਕਰੀਏ ਕਿਸੇ।
ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ, ਬਾਬਾ ਪਾਲ ਖਰੋੜ ਜੀ ਨੇ ਇਹ ਜਿਹੜੀ ਤਿੰਨ ਪਿੰਡਾਂ ਦੀ ਜ਼ਿੰਮੇਵਾਰੀ ਲਈ ਆ ਔਰ ਘੱਟੋ ਘੱਟ ਇਸ ਵਿੱਚ ਤਿੰਨ ਸੌ ਕਿੱਲਾ ਜੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸੰਗਤ ਵੱਧ ਚੜ੍ਹ ਕੇ ਸਪੋਰਟ ਕਰੇ। ਔਰ ਦੇਖੋ, ਸ- ਉਰੇ ਇੱਕ ਉਰੇ ਇਹ ਜਗ੍ਹਾ ਦੇ ਬਾਰੇ ਪ- ਪਤਾ ਵੀ ਮੈਨੂੰ ਲੱਗਦਾ ਬਹੁਤ ਸੰਗਤ ਨੂੰ ਘੱਟ ਆ, ਔਰ ਬਾਬਾ ਜੀ ਤੋਂ ਪੁੱਛਦੇ ਆ, ਬਾਬਾ ਜੀ ਆਪਾਂ ਨੂੰ ਕਿਹੜੀ ਚੀਜ਼ਾਂ ਦੀ ਇੱਥੇ ਆਪਾਂ ਨੂੰ ਪ੍ਰੋਬਲਮ ਦਿੱਕਤ ਆ ਰਹੀ ਆ, ਉਹ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ ਜੀ।
ਵੀਰੇ ਉਰੇ ਪਿੰਡ ਤਾਂ ਜਿਨ੍ਹਾਂ ਦੀ ਬਰਬਾਦੀ ਹੋਈ ਆ, ਬਾਹਰ ਇੱਥੋਂ ਦਰਿਆ ਤੋਂ ਇੱਧਰਲੇ ਪਾਸੇ ਅੱਠ ਦਸ ਪਿੰਡ ਨੇ ਜੀ ਇਹ, ਮਤਲਬ ਅੱਗੇ ਬਾਰਡਰ ਤੱਕ। ਪਰ ਜਿਹੜੀ ਆਪਣੇ ਕੋਲੇ ਤਿੰਨ ਪਿੰਡਾਂ ਦੀ ਮਤਲਬ ਸੇਵਾ, ਤਿੰਨ ਪਿੰਡਾਂ ਦੀ ਸੇਵਾ ਪੂਰੀ ਹੋਣ ਤੋਂ ਬਾਅਦ ਫਿਰ ਆਪਾਂ ਅਗਲੇ ਪਿੰਡਾਂ 'ਚ ਵੀ ਜਾਣਾ। ਮਤਲਬ ਇੱਥੇ ਲੋੜ ਕੀ ਆ ਵੀਰੇ, ਇਹ ਗੱਲ ਕਲੀਅਰ ਆ ਵੀ ਇਹ ਸ਼੍ਰੀ ਤਰਨਤਾਰਨ ਸਾਹਿਬ ਦੇ ਪਿੰਡ ਨੇ ਵੀਰੇ, ਇੱਧਰਲੇ ਪਾਸੇ ਘੱਟ ਪਤਾ ਸੰਗਤ ਨੂੰ, ਹਰੀਕੇ ਪੱਤਨ ਤੋਂ ਨੇੜੇ ਪੈਂਦੀ ਹੈ ਜੀ ਜਗ੍ਹਾ ਇਹ। ਦੂਜੀ ਗੱਲ ਵੀਰੇ, ਇੱਥੇ ਲੋੜ ਕੀ ਆ, ਮੈਂ ਕਹਿੰਦਾ ਜੀ ਕੋਈ ਨਾ ਕਿਸੇ ਦਾ ਘਰ ਕੋਈ ਵਿੱਚ ਡਿੱਗਿਆ, ਜੇ ਕਿਸੇ ਦਾ ਡਿੱਗਿਆ ਆਪਾਂ ਨੂੰ ਦੱਸਣਾ, ਆਪਾਂ ਘਰ ਵੀ ਬਣਾ ਕੋਸ਼ਿਸ਼ ਕਰਾਂਗੇ ਜੀ।
ਹੂੰ ਹਾਂ ਸਹੀ ਗੱਲ।
ਇੱਥੇ ਸਿਰਫ ਇਕੱਲੀ ਜ਼ਮੀਨਾਂ ਨੂੰ ਲੋੜ ਆ ਵੀਰੇ, ਉਹ ਲੋੜ ਕਾਹਦੀ ਆ? ਡੀਜ਼ਲ ਦੀ। ਤੁਸੀਂ ਸੱਚ ਜਾਣਿਓ, ਇਦੋਂ ਇਲਾਵਾ ਸਾਨੂੰ ਕੋਈ ਮਦਦ ਨਹੀਂ ਜਾਪਦੀ। ਪਸ਼ੂਆਂ ਲਈ ਚਾਰੇ ਦੀ ਲੋੜ ਸੀ, ਬਥੇਰਾ ਸੰਗਤਾਂ ਨੇ ਪਹੁੰਚਾਇਆ, ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਚੀਜ਼ ਮਿਲੀ ਹੈ, ਕੋਈ ਕਹਿ ਨਹੀਂ ਸਕਦਾ ਵੀ ਸਾਨੂੰ ਚੀਜ਼ ਨਹੀਂ ਮਿਲੀ ਜੀ। ਕੋਈ ਰਹਿੰਦਾ ਹੋਵੇ ਤਾਂ ਕੀ ਕਹਿਣਾ ਵੀ ਕਿਸੇ ਨੇ ਨਾ ਚੀਜ਼ ਮੰਗੀ ਹੋਵੇ। ਪਰ ਉਰੇ ਅੱਜ ਦੀ ਮੰਗ ਕੀ ਆ ਵੀਰੇ, ਅਸੀਂ ਸੰਸਥਾ ਵੱਲੋਂ ਬੇਨਤੀ ਕਰਦੇ ਹਾਂ ਡੀਜ਼ਲ ਦੀ ਲੋੜ ਆ ਤਾਂ ਕਿ ਤਿੰਨ ਪਿੰਡਾਂ ਦੀ ਜਗ੍ਹਾ ਆਪਾਂ ਛੇ ਪਿੰਡਾਂ ਦੀ ਜ਼ਮੀਨ ਪੱਧਰ ਕਰਕੇ ਘਰ ਨੂੰ ਜਾਈਏ। ਵੈਸੇ ਟਾਰਗੇਟ ਆਪਣਾ ਤਿੰਨ ਪਿੰਡਾਂ ਦਾ ਜੀ, ਰਾਦਲ ਕੇ ਪਿੰਡਾ, ਰਾਮ ਸਿੰਘ ਵਾਲਾ, ਝੁੱਗੀਆਂ ਪੀਰ ਬਖਸ਼ ਦੇ ਵਿੱਚ ਕੱਲ੍ਹ ਨੂੰ ਇੱਕ ਤਰੀਕ ਨੂੰ ਕੰਮ ਸ਼ੁਰੂ ਹੋਣ ਲੱਗਿਆ ਜੀ। ਗੁਰੂ ਸਾਹਿਬ ਕਿਰਪਾ ਕਰਨ, ਜੇਕਰ ਤੁਹਾਡੀ ਵੱਧ ਸਪੋਰਟ ਹੋਈ ਤਾਂ ਫਿਰ ਆਪਾਂ ਅੱਗੇ ਇੱਧਰ ਨੂੰ ਵੀ ਦੋ ਤਿੰਨ ਪਿੰਡ ਨੇ ਤੇ ਆਪਣੇ ਪਿੱਛੇ ਵੀ ਦੋ ਤਿੰਨ ਪਿੰਡ ਨੇ, ਭੋਜੋ ਵਾਲੀ ਤੇ ਭਾਊ ਵਾਲ, ਇੱਧਰ ਨੂੰ ਮੁੱਠੇ ਵਾਲੀ ਤੱਕ, ਰਸੂਲਪੁਰ ਜਿਹੜੇ ਪਿੰਡ ਨੇ, ਅੱਗੇ ਅੱਗੇ ਜਿਵੇਂ ਜਿਵੇਂ ਪ੍ਰਮਾਤਮਾ ਤਾਕਤ ਦਿੰਦਾ ਰਹੂ। ਡੀਜ਼ਲ ਦੀ ਬੇਨਤੀ ਜ਼ਰੂਰ ਕਰੋ, ਟਰੈਕਟਰਾਂ ਦੀ ਵੀਰੇ।
ਠੀਕ ਹੈ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਰਾਤ ਲੱਕੇ ਦੇ ਏਰੀਏ ਦੇ ਪਿੰਡ ਦੇ ਜਿਹੜੇ ਤਿੰਨ ਪਿੰਡਾਂ ਦੀ ਜ਼ਿੰਮੇਵਾਰੀ ਲਈ ਆ, ਇਹਦੇ ਆਲੇ ਦੁਆਲੇ ਜਿੰਨੇ ਵੀ ਸੰਗਤ ਵੀਡੀਓ ਦੇਖ ਰਹੀ ਆ, ਜ਼ਰੂਰ ਇੱਥੇ ਸੰਪਰਕ ਕਰੋ। ਬਾਬਾ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਬਾਬਾ ਜੀ ਨਾਲ ਸੰਪਰਕ ਕਰੋ ਤਾਂ ਜੋ ਆਪਾਂ ਇਹ ਜਿਹੜਾ ਤਿੰਨ ਸੌ ਕਿੱਲੇ ਦੀ ਜ਼ਿੰਮੇਵਾਰੀ ਲਈ ਆ, ਕਿਉਂਕਿ ਦੇਖੋ ਇੱਕ ਕਿੱਲੇ ਦੀ ਵੀ।
ਇਹ ਕਿੱਲਾ ਨਾ ਜੀ ਦੇਖੋ, ਇਹ ਤਾਂ ਰੇਤ ਵਾਲਾ ਜੀ, ਇਹ ਘੱਟ ਵੱਧ ਵੀ ਹੋ ਸਕਦੇ ਨੇ, ਪਰ ਜਿਹੜੀ ਬੀਜ ਬਿਜਾਈ ਹੈ ਜੀ ਉਹ ਹਜ਼ਾਰ ਕਿਲੋ ਤੋਂ ਨੀਚੇ ਨੀਚੇ ਬਣੂ ਇਹਨਾਂ ਦੀ।
ਓਕੇ ਜੀ, ਓਕੇ ਜੀ, ਠੀਕ ਹੈ, ਓਕੇ ਜੀ,
ਮਤਲਬ ਉਹ ਵੀ ਮਤਲਬ ਆਪਾਂ ਜ਼ਿੰਮੇਵਾਰੀ ਚੱਕੀ ਆ, ਕੁਛ ਇਹ ਵੀ ਸਹਿਯੋਗ ਕਰਨਗੇ ਕਿਉਂਕਿ ਹਰੇਕ ਬੰਦੇ ਦੇ ਘਰ 'ਚ ਬੀਜ ਹੁੰਦਾ ਪਿਆ, ਇਹ ਵੀ ਸਹਿਯੋਗ ਕਰਨਗੇ, ਐ ਨਹੀਂ ਹੈਗਾ ਜੀ।
ਓਕੇ ਜੀ, ਹਾਂਜੀ, ਓਕੇ ਜੀ, ਠੀਕ ਹੈ
ਮਤਲਬ ਗੁਰੂ ਸਾਹਿਬ ਕਿਰਪਾ ਕਰਨੇ ਪ੍ਰੋਪਰ ਫਾਈਨਲ ਕਰਕੇ ਨਿਕਲਾਂਗੇ ਜੀ। ਪਰ ਇਸ ਵਕਤ ਆਪਾਂ ਰਾਦਲ ਕੇ ਪਿੰਡ ਨਾ ਜੀ, ਰਾਮ ਸਿੰਘ ਵਾਲਾ ਪਿੰਡ ਤੇ ਰਾਦਲ ਕੇ ਤੇ ਝੁੱਗੀਆਂ ਤੋਂ ਕੁਝ ਬੰਦੇ ਇਕੱਠੇ ਹੋ ਕੇ ਇੱਕ ਬੰਨ ਮਾਰ ਰਹੇ ਹਾਂ ਜੀ, ਨਾਲ ਆਪਣੇ ਵੀ ਮੁੰਡੇ ਲੱਗੇ ਹੋਏ ਨੇ, ਕੱਲ ਅਸੀਂ ਸਾਰੇ ਲੱਗੇ ਪਏ ਤੇ ਜੀ ਨਾਲ।
ਜੀ, ਹਾਂਜੀ,
ਉਹ ਬੰਨ ਮਤਲਬ ਖਾਸਾ ਚੌੜਾ ਬੰਨ ਆ, ਜੇਕਰ ਉਹ ਬੰਦ ਬੰਨ ਹੋਊਗਾ ਬੰਦ ਹੋਊਗਾ ਤਾਂ ਹੀ ਦੋ ਤਿੰਨ ਪਿੰਡਾਂ ਦਾ ਪਾਣੀ ਰੁਕੂਗਾ ਵੀਰੇ। ਜੇਕਰ ਉਹ ਬੰਨ ਨਾ ਬੰਦ ਹੋਇਆ ਤਾਂ ਫਿਰ ਪਾਣੀ ਇੱਕਣੇ ਚੱਲੀ ਜਾਣਾ। ਤੁਸੀਂ ਨੌਜਵਾਨਾਂ ਨੂੰ ਸਾਡੀ ਬੇਨਤੀ ਹੈ, ਵੱਧ ਤੋਂ ਵੱਧ ਹੱਥੀਂ ਸੇਵਾ ਕਰਨ ਵਾਲੀ ਸੰਗਤ ਜ਼ਰੂਰ ਪਹੁੰਚੋ ਇੱਥੇ ਜੀ ਵੀਰੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਦੇ ਲਈ, ਔਰ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਪੋਰਟ ਕਰੋ, ਕਿਉਂਕਿ ਦੇਖੋ ਇਹੀ ਟਾਈਮ ਹੁੰਦਾ ਚੰਗੇ ਮਾੜੇ ਟਾਈਮ ਦੇ ਵਿੱਚ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ, ਇਹੀ ਇੱਕ ਇਨਸਾਨੀਅਤ ਦਾ ਸਭ ਤੋਂ ਵੱਡਾ ਸਬੂਤ ਆ।
ਧੰਨਵਾਦ ਵੀਰੇ, ਧੰਨਵਾਦ।
ਟੇਢੇ ਲਓ, ਟੇਢੇ ਲਓ।
ਰਾਜੇ ਆਪਣਾ।
ਆ ਫਾਇਰ ਬ੍ਰਿਗੇਡ ਦੇ ਵਿੱਚ ਪੂਰਾ ਡੀਜ਼ਲ ਭਰਿਆ ਹੋਇਆ, ਬਹੁਤ ਵਧੀਆ ਕੰਮ ਕਰਿਆ ਵੀ। ਇੱਕ ਤੁਹਾਨੂੰ ਮੈਂ ਹੋਰ ਡੀਜ਼ਲ ਵਾਲੀ ਛੋਟੀ ਟੈਂਕੀ ਦਿਖਾਉਣਾ, ਇਹ ਸੇਵਾ ਕਰੀ ਹੋਈ ਆ ਬਾਈ ਗੁਲਾਬ ਸਿੱਧੂ ਨੇ। ਆਹ ਦੇਖੋ, ਵਾਹ ਜੀ ਵਾਹ, ਆਪਣਾ ਫਰਜ਼ ਸੇਵਾ ਸੁਸਾਇਟੀ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਪਾਲਕ ਗੁਲਾਬ ਸਿੱਧੂ ਬਾਈ ਨੇ ਸੇਵਾ ਕਰੀ ਹੋਈ ਹੈ, ਦੇਖੋ। ਮੈਂ ਸਾਰਿਆਂ ਨੂੰ ਇੱਕ ਬੇਨਤੀ ਇਹੀ ਕਰਦਾ, ਇੱਥੇ ਕੋਈ ਵੀ ਰਾਸ਼ਨ ਲੈ ਕੇ ਆਉਣ ਦੀ ਲੋੜ ਨਹੀਂ, ਕੋਈ ਕੰਬਲ ਲੈ ਕੇ ਆਉਣ ਦੀ ਲੋੜ ਨਹੀਂ। ਇਹ ਜਿਹੜੀਆਂ ਚੀਜ਼ਾਂ ਨੇ ਬਿਲਕੁਲ ਵਿਅਰਥ ਨੇ ਹੁਣ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਪਹਿਲਾਂ ਲੋੜ ਸੀਗੀ ਉਦੋਂ ਉਦੋਂ ਬਹੁਤ ਜ਼ਿਆਦਾ ਸੰਗਤ ਇੱਥੇ ਸੇਵਾ ਕਰ ਗਈ। ਸੋ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਆ, ਜਿਹੜਾ ਸੀ ਨਾ ਵੀ ਪੂਰਾ ਲੋੜਵੰਦ ਜਿਹਦੇ ਤੱਕ ਸਮਾਨ ਪਹੁੰਚਾਇਆ ਜਾਵੇ, ਉਹ ਹੁਣ ਬਹੁਤ ਜ਼ਿਆਦਾ ਘੱਟ ਗਿਣਤੀ ਦੇ ਵਿੱਚ ਰਹਿ ਗਿਆ। ਸੋ ਜੇ ਲੋੜ ਆ ਤਾਂ ਇੱਕ ਚੀਜ਼ ਦੀ, ਸਿਰਫ ਡੀਜ਼ਲ ਦੀ। ਸੋ ਮੈਂ ਬੇਨਤੀ ਕਰਦਾ, ਨਾਲ ਪਾਲ ਖਰੋੜ ਬਾਈ ਉਹਨਾਂ ਦਾ ਨੰਬਰ ਵੀ ਚਲਾਉਣਾ, ਆਹ ਨੰਬਰ 'ਤੇ ਸੰਪਰਕ ਕਰਕੇ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਬਾਈ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਇਹ ਉਰੇ ਡੀਜ਼ਲ ਪਹੁੰਚਾਓ, ਤਾਂ ਜੋ ਜਿਹੜਾ ਇਹ ਤਿੰਨ ਪਿੰਡਾਂ ਦੀ ਜਿਹੜੀ ਮਤਲਬ ਗੋਦ ਲਏ ਨੇ ਬਾਈ ਪਾਲ ਖਰੋੜ ਨੇ, ਔਰ ਉਹ ਪਿੰਡਾਂ ਦੇ ਵਿੱਚ ਜਿਹੜੀ ਉਹ ਜ਼ਮੀਨ ਪੱਧਰ ਕਰਨੀ ਆ, ਇਹਨੂੰ ਬਹੁਤ ਟਾਈਮ ਜ਼ਿਆਦਾ ਟਾਈਮ ਲੱਗਣਾ। ਸੋ ਮੈਂ ਬੇਨਤੀ ਇਹੀ ਕਰੂੰਗਾ ਕਿ ਬਈ ਇਸ ਜ਼ਮੀਨ ਨੂੰ ਪੱਧਰ ਕਰਨ ਦੇ ਲਈ ਬਹੁਤ ਜ਼ਿਆਦਾ ਸੰਗਤ, ਟਰੈਕਟਰਾਂ ਦੀ ਲੋੜ ਆ, ਉਹ ਚੀਜ਼ ਇੱਥੇ ਲੈ ਕੇ ਆਓ। ਚਲੋ ਟਰੈਕਟਰ ਤਾਂ ਨੇੜੇ ਵਾਲੇ ਬੰਦੇ ਇੱਥੇ ਲੈ ਕੇ ਆ ਰਹੇ ਨੇ, ਕੱਲ੍ਹ ਨੂੰ ਵੀ ਤੀਹ ਟਰੈਕਟਰ ਆਉਣੇ ਨੇ, ਪਰ ਸਾਰੀ ਸੰਗਤ ਨੂੰ ਬੇਨਤੀ ਆ ਵੀ ਡੀਜ਼ਲ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪਾਲ ਖਰੋੜ ਬਾਈ ਉਹਨਾਂ ਦਾ ਮੈਂ ਨੰਬਰ ਵਿੱਚ ਚਲਾਉਂਗਾ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇੱਥੇ ਡੀਜ਼ਲ ਦੀ ਸੇਵਾ ਪਹੁੰਚਦੀ ਕਰ ਸਕਦੇ ਹੋ ਜੀ। ਉਹ ਪਿੰਡ ਦਾ ਤੁਹਾਨੂੰ ਮੈਂ ਪ੍ਰੋਪਰ ਐਡਰੈਸ ਦੱਸ ਦਿੰਦਾ, ਨੇੜੇ ਹਰੀਕੇ ਪੱਤਣ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਜਿਹਦੇ ਵਿੱਚ ਤਰਨਤਾਰਨ ਸਾਹਿਬ ਜ਼ਿਲ੍ਹਾ ਜਿਹੜਾ ਹਰੀਕੇ ਪੱਤਣ ਦੇ ਵਿੱਚ ਆ ਤਿੰਨ ਪਿੰਡ ਮੇਨ ਨੇ, ਜਿੱਥੇ ਮਤਲਬ ਬੰਨ੍ਹ ਹਲੇ ਤੱਕ ਵੀ ਟੁੱਟਿਆ ਹੋਇਆ, ਵੀ ਉਹ ਬੰਨ੍ਹ ਜਿਹੜਾ ਇਹ ਸਿਰਫ ਔਰ ਸਿਰਫ ਮਤਲਬ ਲੱਗ ਰਿਹਾ ਟਰੈਕਟਰਾਂ ਨਾਲ ਹੀ ਲੱਗੂਗਾ। ਸੋ ਆ ਹੁਣ ਸਾਰੀ ਸੰਗਤ ਲੱਗੀ ਹੋਈ ਹੈ ਜੀ, ਅੱਜ ਵੀ ਡੇਢ ਦੋ ਸੌ ਜਣਾ ਲੱਗਿਆ ਹੋਇਆ, ਕੱਲ੍ਹ ਵੀ ਸੰਗਤ ਆ ਰਹੀ ਹੈ ਜੀ। ਝੁੱਗੀਆਂ ਪੀਰ ਬਖਸ਼, ਰਾਮ ਸਿੰਘ ਵਾਲਾ ਤੇ ਰਾਧ ਲਕੇ। ਤੇ ਆਹ ਸੰਸਥਾ ਦਾ ਨੰਬਰ ਹੈ ਜੀ, ਇਹ ਤੁਸੀਂ ਜ਼ਮੀਨੀ ਪੱਧਰ ਅਤੇ ਬਿਜਾਈ ਦੀ ਸੇਵਾ ਲਈ ਸੇਵਾ ਲਈ ਆਰੰਭ। ਆਹ ਦੇਖੋ, ਆਹ ਸੰਪਰਕ ਨੰਬਰ ਮੇਨ ਨੇ। ਜੇ ਤੁਸੀਂ ਡੀਜ਼ਲ ਦੀ ਪਹੁੰਚ ਕਰਨੀ ਆ, ਆਹ ਦੋ ਨੰਬਰਾਂ ਤੇ ਫੋਨ ਕਰਕੇ ਤੁਸੀਂ ਡੀਜ਼ਲ ਦੀ ਪਹੁੰਚ ਕਰ ਸਕਦੇ ਹੋ। ਔਰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਯੋਗਦਾਨ ਪਾਇਓ। ਇੱਥੇ ਕੋਈ ਵੀ ਰਾਸ਼ਨ ਜਾਂ ਇਸ ਤਰ੍ਹਾਂ ਦਾ ਸਮਾਨ ਲਿਆ ਕੇ ਆਪਣਾ ਪੈਸਾ ਨਾ ਖਰਾਬ ਕਰੋ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਨ ਖੜ੍ਹੇ ਆ ਜੀ। ਮੈਂ ਸਾਰਿਆਂ ਨੂੰ ਇੱਥੋਂ ਇਹੀ ਅਪਡੇਟ ਦੇ ਰਿਹਾ, ਇੱਥੇ ਕੋਈ ਵੀ ਰਾਸ਼ਨ ਜਾਂ ਇਸ ਤਰ੍ਹਾਂ ਦੀ ਕੋਈ ਵੀ ਸਮੱਗਰੀ, ਕੰਬਲ ਵਗੈਰਾ ਲੈ ਕੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇੱਥੇ ਸਾਰਾ ਕੁਝ ਨਾਰਮਲ ਆ। ਬਸ ਇੱਥੇ ਜਿਹੜੀ ਸਭ ਤੋਂ ਵੱਧ ਜ਼ਰੂਰਤ ਹੈਗੀ ਆ, ਜਿਹੜਾ ਜ਼ਮੀਨੀ ਪੱਧਰਾਂ ਦੇ ਉੱਤੇ ਰੇਤਾ ਚੜ੍ਹ ਗਿਆ ਦੋ ਦੋ ਤਿੰਨ ਤਿੰਨ ਫੁੱਟ, ਔਰ ਇੱਕ ਬੰਨ ਜਿਹੜਾ ਹਾਲੇ ਤੱਕ ਟੁੱਟਿਆ ਹੋਇਆ ਨਹੀਂ ਲੱਗਿਆ ਹੈਗਾ, ਪਰ ਸੰਗਤ ਸਾਰੀ ਅੱਜ ਵੀ ਡੇਢ ਦੋ ਸੌ ਜਣੇ ਲੱਗਿਆ ਹੋਇਆ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ। ਔਰ ਉਰੇ ਸਿਰਫ ਔਰ ਸਿਰਫ ਟਰੈਕਟਰ ਚਲੋ ਬੰਦੇ ਲੋਕਲ ਲੈ ਕੇ ਆਉਣਗੇ, ਹਨਾ, ਆਲੇ ਦੁਆਲੇ ਪਿੰਡਾਂ ਤੋਂ ਜਾਂ ਤਰਨਤਾਰਨ ਸਾਹਿਬ, ਅੰਮ੍ਰਿਤਸਰ ਤੋਂ ਲੈ ਕੇ ਆਉਣਗੇ। ਇੱਥੇ ਬਸ ਸਭ ਤੋਂ ਵੱਡੀ ਮੈਂ ਬੇਨਤੀ ਅਰਦਾਸ ਆਪਣੇ ਤਹਿ ਦਿਲੋਂ ਤੁਹਾਨੂੰ ਇਹੀ ਕਹਿਣਾ ਵੀ ਜਿੰਨੇ ਜੋਗੇ ਹੈਗੇ ਆ, ਆ ਮੈਂ ਥੱਲੇ ਥਾਂ ਤੁਹਾਨੂੰ ਸੰਸਥਾ ਦਾ ਨੰਬਰ ਦੇ ਰਿਹਾ, ਇਹ ਨੰਬਰ ਨਾਲ ਸੰਪਰਕ ਕਰਕੇ ਤੁਸੀਂ ਇੱਥੇ ਡੀਜ਼ਲ ਦੀ ਪਹੁੰਚ ਕਰਨੀ ਆ। ਉਹ ਤੁਸੀਂ ਕਿਵੇਂ ਕਰਨੀ ਆ, ਤੁਸੀਂ ਇਸ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਔਰ ਇੱਥੇ ਹੋਰ ਕੋਈ ਵੀ ਰਾਸ਼ਨ ਸਮੱਗਰੀ ਦੀ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਨਹੀਂ ਹੈਗੀ। ਸੋ ਕਿਉਂਕਿ ਦੇਖੋ ਇੱਥੇ ਆਪਾਂ ਸੁਣਦੇ ਹਾਂ ਘਰੇ ਬਹਿ ਕੇ, ਕਈ ਵਾਰ ਆਪਾਂ ਨੂੰ ਆਪਾਂ ਨੂੰ ਵੀ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਕੀ ਆਪਾਂ ਨੂੰ ਉੱਥੇ ਲੋੜ ਹੈ, ਕੀ ਆਪਾਂ ਭੇਜਣਾ ਚਾਹੀਏ। ਔਰ ਮੈਨੂੰ ਐ ਲੱਗਦਾ ਹਰੇਕ ਬੰਦੇ ਨੂੰ ਵੀਹ, ਪੰਜਾਹ, ਸੌ, ਹਜ਼ਾਰ ਜਿੰਨੀ ਵੀ ਆਪਣੀ ਮਤਲਬ ਆਪਾਂ ਹੈਸੀਅਤ ਰੱਖਦੇ ਹਾਂ, ਉਹਨਾਂ ਵੱਧ ਤੋਂ ਵੱਧ ਆਪਾਂ ਇਸ ਸੰਸਥਾ ਦਾ ਸਾਥ ਦਈਏ। ਔਰ ਲਾਸਟ ਦੇ ਵਿੱਚ ਮੈਂ ਇਹੀ ਕਹੂੰਗਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਯੋਗਦਾਨ ਜ਼ਰੂਰ ਪਾ ਦਿਓ ਜੀ। ਔਰ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਅੱਜ ਤੱਕ ਕਦੇ ਕਿਸੇ ਦਾ ਮੈਂ ਸਕੈਨਰ ਨਹੀਂ ਪਾਇਆ, ਔਰ ਪਹਿਲੀ ਵਾਰ ਮੈਂ ਲੋੜ ਪੈ ਗਈ ਤੁਹਾਡਾ ਮੈਂ ਸਕੈਨਰ ਪਾ ਰਿਹਾ। ਇਹ ਸਿਰਫ ਇਹ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦਾ ਸਕੈਨਰ ਹੈ, ਇਹ ਕਿਊ ਆਰ ਕੋਡ ਹੈ ਜਿਹੜੀ ਜਿਹਦੇ ਵਿੱਚ ਆਪਾਂ ਪੇਮੈਂਟ ਕਰਨੀ ਆ। ਜਿੰਨੀ ਵੀ ਆਪਣੀ ਸ਼ਰਧਾ ਹੈ, ਸ਼ਰਧਾ ਹੈਗੀ ਆ ਪੰਜ ਸੌ, ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਵੀਹ, ਪੰਜਾਹ, ਸੌ, ਜਿੰਨੀ ਵੀ ਸ਼ਰਧਾ ਹੈਗੀ ਆ, ਮੈਂ ਅੱਜ ਤੱਕ ਕਦੇ ਜ਼ਿੰਦਗੀ 'ਚ ਨਹੀਂ ਪਾਇਆ, ਬਟ ਮੈਂ ਅੱਜ ਇੱਥੇ ਆਇਆ। ਔਰ ਮੈਂ ਤੁਹਾਨੂੰ ਇੱਕ ਆਈਡੀਆ ਦੱਸਾਂ ਮੋਟਾ ਮੋਟਾ ਜਿਹਾ, ਤਾਂ ਉਰੇ ਤੁਸੀਂ ਲਾ ਲਓ ਜੇ ਪੰਜਾਹ ਟਰੈਕਟਰ ਦਿਨ ਦੇ ਵਿੱਚ ਚੱਲਦੇ ਨੇ ਨਾ ਜੀ, ਤਾਂ ਉਰੇ ਤੁਸੀਂ ਦੇਖੋ ਇੱਕ ਇੱਕ ਟਰੈਕਟਰ ਵੀਹ ਵੀਹ ਪੱਚੀ ਪੱਚੀ ਲੀਟਰ ਤੇਲ ਤਾਂ ਖਾਊਗਾ ਹੀ ਖਾਊਗਾ ਪੂਰੇ ਦਿਨ ਦੇ ਵਿੱਚ। ਔਰ ਇੱਕ ਦਿਨ ਦੇ ਵਿੱਚ ਗੱਲ ਕਿੱਥੇ ਜਾਂਦੀ ਆ, ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ, ਲੱਖ ਲੱਖ ਰੁਪਏ ਖਰਚਾ ਡੇਲੀ ਦਾ ਹੋਊਗਾ ਜਿੰਨੇ ਟਰੈਕਟਰ ਚੱਲਣਗੇ। ਉਹ ਸਿਰਫ ਔਰ ਸਿਰਫ ਡੀਜ਼ਲ ਦੀ ਲੋੜ ਆ। ਟਰੈਕਟਰਾਂ ਦਾ ਹੱਲ ਬਾਈ ਉਹਨਾਂ ਨੇ ਕਰਿਆ ਹੋਇਆ। ਉਹ ਡੀਜ਼ਲ ਦਾ ਜੇ ਆਪਾਂ ਸੇਵਾ ਕਰਨਾ ਚਾਹੁੰਦੇ ਆ, ਆ ਬਾਈ ਉਹਨਾਂ ਦਾ ਨੀਚੇ ਨੰਬਰ ਆ, ਆ ਇਸ ਨੰਬਰ 'ਤੇ ਜ਼ਰੂਰ ਸੰਪਰਕ ਸੰਪਰਕ ਕਰਿਓ। ਔਰ ਮੈਂ ਪਹਿਲੀ ਵਾਰ ਦੁਬਾਰਾ ਜ਼ਿੰਦਗੀ 'ਚ ਫੇਰ ਕਹਿ ਰਿਹਾ, ਮੈਂ ਕਦੇ ਸਕੈਨਰ ਨਹੀਂ ਪਾਇਆ, ਬਟ ਅੱਜ ਇੱਥੇ ਆ ਕੇ ਪਤਾ ਲੱਗਿਆ ਵੀ ਇੱਥੇ ਕਿੰਨਾ ਖਰਚਾ, ਕਿੰਨੇ ਬੰਦਿਆਂ ਨੂੰ ਸਾਂਭਣਾ ਪੈਂਦਾ। ਔਰ ਮੈਂ ਇਹੀ ਬੇਨਤੀ ਕਰੂੰਗਾ ਵੀ ਇਸ ਸੰਸਥਾ ਦੇ ਨਾਲ ਜੁੜ ਕੇ ਜੋ ਆਲਰੇਡੀ ਅੱਛਾ ਕੰਮ ਕਰ ਰਹੇ ਨੇ। ਔਰ ਦੂਸਰੀ ਗੱਲ ਇਹਦੇ ਵਿੱਚ ਇਹ ਵੀ ਹੈ ਕਿ ਨਾ ਇਹ ਏਰੀਆ ਬਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਘੱਟ ਪਤਾ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਵੱਧ ਚੜ੍ਹ ਕੇ ਇਹਦੇ ਵਿੱਚ ਸਾਥ ਦਿਓ, ਹੁਣ ਪਿੱਛੇ ਨਾ ਰਹੋ। ਮੈਂ ਇਹੀ ਬੇਨਤੀ ਕਰੂੰਗਾ, ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਅਗਰ ਤੁਸੀਂ ਫਿਲਹਾਲ ਦੀ ਘੜੀ ਸੇਵਾ ਨਹੀਂ ਕਰ ਸਕਦੇ, ਵੀਡੀਓ ਸ਼ੇਅਰ ਕਰਕੇ ਆਪਣਾ ਯੋਗਦਾਨ ਜ਼ਰੂਰ ਪਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।